ਲੋਕ ਇਨਸਾਫ਼ ਮੰਚ ਵੱਲੋਂ ਤਲਵਣਰੋਡ ਫ਼ਿਲੌਰ ਗੋਪਾਲ ਕਾਲੋਨੀ, ਇੰਦਰਾਂ ਕਲੋਨੀ ਪਿੰਡ ਨੰਗਲ ਦੇ ਸੜਕ ਵਿੱਚ ਪੈ ਰਹੇ ਗੰਦੇ ਪਾਣੀ ਦੀ ਨਿਕਾਸੀ ਦਾ ਮਸਲਾ ਹੱਲ ਕਰਨ ਸੰਬੰਧੀ ਬੀਡੀਪੀਓ ਫ਼ਿਲੌਰ ਨੂੰ ਦਿੱਤਾ ਮੰਗ ਪੱਤਰ। ਅਗਰ ਮਸਲਾ ਜਲਦ ਹੱਲ ਨਾ ਹੋਇਆ ਤਾਂ ਲੱਗੇਗਾ ਪੱਕਾ ਧਰਨਾ: ਜਰਨੈਲ ਫ਼ਿਲੌਰ। ਫ਼ਿਲੌਰ, ਲੋਕ ਇਨਸਾਫ਼ ਮੰਚ ਵੱਲੋਂ ਗੋਪਾਲ ਕਾਲੋਨੀ, ਇੰਦਰਾਂ ਕਲੋਨੀ ਪਿੰਡ ਨੰਗਲ ਤਹਿਸੀਲ ਫ਼ਿਲੌਰ ਦਾ ਗੰਦਾ ਪਾਣੀ ਦਾ ਨਿਕਾਸ ਕਰਾਉਣ ਲਈ ਇੱਕ ਮੰਗ ਪੱਤਰ ਜਰਨੈਲ ਫ਼ਿਲੌਰ ਦੀ ਅਗਵਾਈ ਵਿੱਚ ਬੀਡੀਪੀਓ ਫ਼ਿਲੌਰ ਦੀ ਗੈਰ ਹਾਜ਼ਰੀ ਵਿੱਚ ਪੰਚਾਇਤ ਅਫਸਰ ਦਲਵੀਰ ਸਿੰਘ ਨੂੰ ਦਿੱਤਾ ਗਿਆ। ਇਸ ਮੌਕੇ ਆਗੂਆਂ ਸਰਬਜੀਤ ਕੁਮਾਰ ਸਾਬਕਾ ਸਰਪੰਚ ਰਾਮਗੜ੍ਹ, ਮਾਸਟਰ ਹੰਸਰਾਜ, ਡਾਕਟਰ ਸੰਦੀਪ ਕੁਮਾਰ, ਹਨੀ ਸੰਤੋਖਪੁਰਾ, ਸਰੂਪ ਕਲੇਰ, ਮੱਖਣ ਸੰਤੋਖਪੁਰਾ, ਰਾਜ ਕਪੂਰ ਨੰਗਲ ਅਤੇ ਗੋਰਾ ਨੰਗਲ ਨੇ ਕਿਹਾ ਕਿ ਕਈ ਮਹੀਨਿਆਂ ਤੋਂ ਤਲਵਣਰੋਡ ਸੜਕ ਵਿੱਚ ਗੰਦਾ ਪਾਣੀ ਪੈ ਰਿਹਾ ਹੈ, ਜਿਸ ਕਾਰਨ ਸਾਰੀ ਸੜਕ ਟੁੱਟ ਗਈ ਹੈ ਅਤੇ ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਅਤੇ ਖਾਸ ਕਰਕੇ ਵਿਦਿਆਰਥੀਆਂ ਨੂੰ ਸਕੂਲਾਂ ਕਾਲਜਾਂ ਨੂੰ ਜਾਣ ਲਈ ਬਹੁਤ ਦਿੱਕਤ ਪੇਸ਼ ਆਉਂਦੀ ਹੈ ਅਤੇ ਬਿਮਾਰੀਆਂ ਫੈਲਣ ਦਾ ਵੀ ਵੱਡਾ ਖਤਰਾ ਹੈ ਅਤੇ ਸੜਕ ਦੇ ਵਿੱਚ ਖੱਡੇ ਪੈਣ ਅਤੇ ਕਿਨਾਰੇ ਟੁੱਟਣ ਕਾਰਨ ਅਕਸਰ ਵਾਹਨਾਂ ਦੇ ਐਕਸੀਡੈਂਟ ਹੋ ਰਹੇ ਹਨ, ਜਿਸ ਕਾਰਨ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਪਹਿਲਾਂ ਵੀ ਤਲਵਣਰੋਡ ਤੇ ਸੜਕ ਬੀਤੇ ਦਿਨੀ ਸਰੀਏ ਦਾ ਭਰਿਆ ਟਰੱਕ ਉਲਟ ਗਿਆ ਸੀ। ਇਸ ਗੰਦੇ ਪਾਣੀ ਦੀ ਸਮੱਸਿਆ ਬੀਤੇ ਦਿਨੀ ਡੀਡੀਪੀਓ ਜਲੰਧਰ ਦੇ ਧਿਆਨ ਵਿੱਚ ਵੀ ਲਿਆ ਚੁੱਕੇ ਹਾਂ, ਪਰ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ। ਆਪ ਜੀ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਗੰਦੇ ਪਾਣੀ ਦੀ ਨਿਕਾਸੀ ਦਾ ਮਸਲਾ ਹੱਲ ਕੀਤਾ ਜਾਵੇ। ਆਗੂਆਂ ਨੇ ਚੇਤਾਵਨੀ ਦਿੱਤੀ ਕਿ ਅਗਰ 2 ਹਫ਼ਤੇ ਦੇ ਅੰਦਰ ਅੰਦਰ ਕੋਈ ਹੱਲ ਨਹੀਂ ਕੀਤਾ ਗਿਆ ਤਾਂ ਲੋਕ ਇਨਸਾਫ਼ ਮੰਚ ਪੰਜਾਬ ਵੱਲੋਂ ਸਥਾਨਕ ਲੋਕਾਂ ਅਤੇ ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਪੱਕਾ ਧਰਨਾ ਲਗਾਇਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਬੀਡੀਪੀਓ ਦਫ਼ਤਰ ਅਤੇ ਸਥਾਨਕ ਪ੍ਰਸ਼ਾਸਨ ਦੀ ਹੋਵੇਗੀ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ, ਸੁਰਿੰਦਰ ਕੁਮਾਰ ਸੋਨੂ ਦੀ ਖਾਸ ਰਿਪੋਰਟ।
ਇਹਦੇ ਬਾਰੇ ਅਫੀਸਰ ਸਾਹਿਬਾਨ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਜਾਊਗਾ, ਜੋ ਵੀ ਇਹਦਾ ਨਿਪਟਾਰਾ ਹੋਵੇਗਾ ਉਹ ਤੁਰੰਤ ਛੇਤੀ ਤੋਂ ਛੇਤੀ ਕਰਨ ਦੀ ਪਹਿਲ ਦੇ ਆਧਾਰ ਤੇ ਕੋਸ਼ਿਸ਼ ਕੀਤੀ ਜਾਵੇ। ਵੈਸੇ ਇਹ ਤਾਂ ਪੰਚਾਇਤਾਂ ਵਾਲਿਆਂ ਨੂੰ ਇਹ ਸੜਕ ਵਿਭਾਗ ਪਹਿਲਾਂ ਹੀ ਨੋਟਿਸ ਜਾਰੀ ਕਰ ਚੁੱਕੇ ਆ ਵੀ ਜੋ ਵੀ ਇਹ ਗੰਦੇ ਪਾਣੀ ਦੀ ਨਿਕਾਸੀ ਇਹਨਾਂ ਦੀਆਂ ਪੰਚਾਇਤਾਂ ਦੀ ਹਦੂਦ ਦੇ ਅੰਦਰ ਹੋ ਰਹੀ ਹੈ, ਜਿਹਦੇ ਕਾਰਨ ਸੜਕ ਟੁੱਟ ਰਹੀ ਹੈ, ਵੀ ਉਹ ਸੜਕ ਨੂੰ ਠੀਕ ਕਰਵਾਇਆ ਜਾਵੇ। ਜਿਹਦੀ ਇੱਕ ਕਾਪੀ ਸਾਡੇ ਦਫ਼ਤਰ ਵੀ ਪਹੁੰਚੀ ਸੀ। ਮੈਂ ਨੰਗਲ ਨੂੰ, ਗੰਨਾ ਪਿੰਡ ਨੂੰ ਤੇ ਦਸ਼ਮੇਸ਼ ਨਗਰ ਵਾਲਿਆਂ ਨੂੰ ਇਹ ਪਹਿਲਾਂ ਹੀ ਲੈਟਰ ਲਿਖ ਚੁੱਕਿਆ ਵੀ ਸੜਕ ਦਾ ਜੇਕਰ ਨੁਕਸਾਨ ਹੋ ਰਿਹਾ ਤੇ ਵੀ ਵਿਭਾਗ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੇ ਅਨੁਸਾਰ ਇਸ ਪਾਣੀ ਦੀ ਸਮੱਸਿਆ ਦਾ ਆਪਣੇ ਪੱਧਰ ਦੇ ਉੱਤੇ ਉਚਿਤ ਹੱਲ ਕੀਤਾ ਜਾਵੇ ਤਾਂ ਕਿ ਸੜਕ ਦਾ ਹੋਰ ਵੀ ਨੁਕਸਾਨ ਨਾ ਹੋਵੇ।
ਹਾਂਜੀ ਪ੍ਰਧਾਨ ਜੀ।
ਅੱਜ ਅਸੀਂ ਲੋਕ ਇਨਸਾਫ਼ ਮੰਚ ਵੱਲੋਂ ਜਿਹੜਾ ਗੰਦਾ ਪਾਣੀ ਆ ਤਲਵਣਰੋਡ ਤੇ ਜਿਹੜਾ ਨੰਗਲ ਪਿੰਡ ਦੇ ਵਿੱਚ ਪੈ ਰਿਹਾ, ਜਿਹਦੇ ਵਿੱਚ ਦੋ ਕਲੋਨੀਆਂ ਪੈ ਰਹੀਆਂ, ਗੋਪਾਲ ਕਲੋਨੀ ਤੇ ਇੰਦਰਾ ਕਲੋਨੀ, ਉਹਦਾ ਜਿਹੜਾ ਗੰਦਾ ਪਾਣੀ ਆ, ਸੀਵਰੇਜ ਦਾ, ਟੋਇਲਟਾਂ ਦਾ ਪਾਣੀ ਆ, ਲਗਾਤਾਰ ਹੀ 2-3 ਮਹੀਨਿਆਂ ਤੋਂ ਸੜਕ ਤੇ ਪੈ ਰਿਹਾ। ਸੜਕ ਦੇ ਵਿੱਚ ਵੱਡੇ ਵੱਡੇ ਖੱਡੇ ਪਏ, ਸਾਈਡਾਂ ਸਾਰੀਆਂ ਹੀ ਜਿਹੜੀਆਂ ਟੁੱਟ ਗਈਆਂ। ਤੇ ਅਸੀਂ ਪਹਿਲਾਂ ਵੀ ਡੀਡੀਪੀਓ ਦੇ ਧਿਆਨ ਵਿੱਚ ਲਿਆਂਦਾ ਸੀ, ਜਲੰਧਰ ਆਏ ਸੀ ਇੱਥੇ, ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦਾ, ਕਈ ਵਾਰੀ ਜਿਹੜੀ ਵੀਡੀਓ ਮੈਡਮ ਹੈ ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦਾ, ਪਰ ਕੋਈ ਵੀ ਮਸਲੇ ਦਾ ਹੱਲ ਨਹੀਂ ਹੋਇਆ। ਅੱਜ ਅਸੀਂ ਲੋਕ ਇਨਸਾਫ਼ ਮੰਚ ਵੱਲੋਂ ਮੰਗ ਪੱਤਰ ਦੇ ਕੇ ਚੱਲੇ ਹਾਂ, ਚੇਤਾਵਨੀ ਵੀ ਦੇ ਕੇ ਚੱਲੇ ਹਾਂ। ਜੇ ਹਫ਼ਤੇ ਦੇ ਅੰਦਰ ਅੰਦਰ ਮਸਲਾ ਹੱਲ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਨਸਾਫ਼ ਤੇ ਹੋਰ ਭਰਾਤਰੀ ਜਥੇਬੰਦੀਆਂ ਤੇ ਲੋਕਾਂ ਨੂੰ ਨਾਲ ਲੈ ਕੇ ਪੱਕਾ ਜਿਹੜਾ ਧਰਨਾ ਆ ਉਹ ਲਾਇਆ ਜਾਊਗਾ। ਲੋਕ ਜਿਹੜੇ ਆ ਉਹ ਬਹੁਤ ਪਰੇਸ਼ਾਨ ਆ, ਰਾਹਗੀਰ ਬੜੇ ਪਰੇਸ਼ਾਨ ਆ, ਗੰਦਾ ਪਾਣੀ ਪੈ ਰਿਹਾ ਉਹਦੇ ਨਾਲ ਬਿਮਾਰੀਆਂ ਫੈਲਣ ਦਾ ਖਤਰਾ ਹੈ, ਉੱਥੇ ਐਕਸੀਡੈਂਟ ਹੋਣ ਦਾ ਖਤਰਾ, ਵੱਡੇ ਵੱਡੇ ਟੋਏ ਪਏ ਆ ਉੱਥੇ। ਇੱਕ ਵਾਰੀ ਭਰਿਆ ਟਰੱਕ ਜਿਹੜਾ ਸਰੀਏ ਦਾ ਉਹ ਪਲਟ ਗਿਆ, ਉਹ ਜਾਨ ਮਾਲ ਦੀ ਜਿਹੜੀ ਪਰ ਰਾਖੀ ਕੀਤੀ ਜਾਵੇ। ਅਸਲ ਦੇ ਵਿੱਚ ਉਹ ਬਚਾਅ ਹੋ ਗਿਆ, ਹੁਣ ਕਿਸੇ ਵੇਲੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ। ਅਸੀਂ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਜਿਹੜੇ ਕਹਿੰਦੇ ਸੀ ਇੱਥੇ ਅਸੀਂ ਪੰਜਾਬ ਦੇ ਵਿੱਚ ਬਦਲਾਅ ਲੈ ਆਉਣਾ, ਅੱਜ ਬਦਲਾਅ ਨਹੀਂ ਆ ਰਿਹਾ। ਜਿੱਥੇ ਅੱਜ ਮੰਗ ਪੱਤਰ ਦੇਣ ਆਏ ਆ, ਇੱਥੇ ਵੀਡੀਓ ਸਾਹਿਬ ਹੀ ਹੈ ਨਹੀਂ ਗੇ। ਵੀਡੀਓ ਸਾਹਿਬ ਕਹਿੰਦੇ ਉਹਨਾਂ ਦੀ ਬਦਲੀ ਹੋ ਗਈ, ਪਹਿਲੇ ਵੀ ਬਦਲੀ ਹੋ ਗਈ, ਹੁਣ ਵੀ ਬਦਲੀ ਹੋ ਗਈ, ਇੱਥੇ ਕੋਈ ਵਾਲੀ ਵਾਰਸ ਹੀ ਹੈ ਨਹੀਂਗਾ ਦਫ਼ਤਰ ਦਾ। ਜੋ ਹਾਲਾਤ ਬਣ ਰਹੇ, ਜਿਹੜੇ ਪੰਚਾਇਤਾਂ ਵਾਲੇ ਆ ਉਹ ਦੁਖੀ ਹੋਏ ਹੋਏ ਆ, ਉਹਨਾਂ ਦੇ ਬਿੱਲ ਨਹੀਂ ਪਾਸ ਹੋ ਰਹੇ, ਪੈਸੇ ਨਹੀਂ ਮਿਲ ਰਹੇ। ਜਿਹੜੀਆਂ ਕੰਮ ਕਰ ਰਹੀਆਂ ਦੂਜੇ ਆਪਣੇ ਮਜ਼ਦੂਰ ਕੰਮ ਕਰ ਰਹੇ ਆ, ਉਹਨਾਂ ਨੂੰ ਪੈਸਾ ਨਹੀਂ ਮਿਲ ਰਿਹਾ ਤੇ ਜਿਹੜੇ ਸਰਪੰਚ ਆ ਉਹ ਵਿਆਜੂ ਪੈਸਾ ਲੈ ਕੇ ਉਹਨਾਂ ਨੂੰ ਦੇ ਕੇ ਕੰਮ ਕਰਾ ਰਹੇ ਨੇ। ਕਹਿੰਦੇ ਹਾਲਾਤ ਇੱਥੇ ਬਣੇ ਹੋਏ ਆ। ਇਸ ਕਰਕੇ ਬੇਨਤੀ ਕਰਦੇ ਆ ਤੇ ਸਰਕਾਰ ਨੂੰ ਵੀ ਇੱਧਰ ਫ਼ਿਲੌਰ ਹਲਕੇ ਵੱਲ ਧਿਆਨ ਦਿੱਤਾ ਜਾਵੇ, ਜਿਹੜਾ ਫ਼ਿਲੌਰ ਹਲਕੇ ਦਾ ਵਾਲੀ ਵਾਰਸ ਹੀ ਕੋਈ ਨਹੀਂ, ਜੋ ਹਾਲਾਤ ਬਣ ਗਏ ਆ ਦੀਂਹਦਾ ਹੀ ਕਿਸੇ ਨੂੰ ਨਹੀਂ। ਇਸ ਕਰਕੇ ਅੱਜ ਅਸੀਂ ਮੰਗ ਪੱਤਰ ਦੇਣ ਆਏ ਆ, ਨਾਲ ਚੇਤਾਵਨੀ ਵੀ ਦੇਣ ਆਏ ਆ ਵੀ ਇਹ ਮਸਲੇ ਦਾ ਹੱਲ ਨਾ ਹੋਇਆ ਤੇ ਅਸੀਂ ਲੋਕਾਂ ਨੂੰ ਨਾਲ ਲੈ ਕੇ ਪੱਕਾ ਧਰਨਾ ਲਾਵਾਂਗੇ।